ਚੱਲ ਪਿਆ, ਚੱਲਿਆ ਨਹੀਂ ਮੈਨੂੰ ਲੱਗਦਾ। ਚੱਲਦਾ ਪਿਆ? ਇੱਧਰ ਗੌਰ ਕਰੀ ਜਾਂਦਾ। ਸੋ ਚੱਲਦੀ ਹੋਈ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਨਾ ਜੇ। ਅਸੀਂ ਕੋਸ਼ਿਸ਼ ਕੀਤੀ ਅੱਜ YouTube channel ਤੇ, ਤੇ ਤੁਹਾਡੇ ਨਾਲ live ਹੋ ਜਾਈਏ। ਅਕਸਰ ਅਸੀਂ ਤੁਹਾਡੇ ਨਾਲ ਫੇਸਬੁੱਕ ਤੇ ਜਿਹੜਾ ਸਾਂਝ ਪਾਉਂਦੇ ਹਾਂ live ਤੇ, ਲੇਕਿਨ ਆਪਣਾ ਅੱਜ ਤੁਹਾਡੇ ਨਾਲ ਅਸੀਂ Sadi Dharti Sade Lok YouTube channel ਤੇ ਅਸੀਂ ਤੁਹਾਡੇ ਨਾਲ live ਦੀ ਕੋਸ਼ਿਸ਼ ਕਰ ਰਹੇ ਹਾਂ। ਤਾਂ ਲਗਾਤਾਰ ਜੁੜੇ ਰਹਿਣਾ, ਤਾਂ ਕਿ ਅਸੀਂ ਇਸ ਜਿਹੜੀ ਸਾਡੀ ਕੋਸ਼ਿਸ਼ ਅੱਜ ਅਸੀਂ ਕਰ ਰਹੇ ਹਾਂ YouTube ਤੇ live ਹੋਣ ਦੀ, ਉਹਨੂੰ ਅਸੀਂ ਹੋਰ ਅੱਗੇ ਵਧੀਆ ਤਰੀਕੇ ਨਾਲ ਕਰ ਸਕੀਏ। ਤਾਂ ਆਪਾਂ ਨਾਲ ਗੱਲਬਾਤ ਵੀ ਸਾਰੀ ਸਾਂਝ ਕਰਾਂਗੇ, ਜੋ ਵੀ ਹਾਲਾਤ ਹੈਗੇ ਆ। ਤਾਂ ਜਿਹੜਾ ਤੁਸੀਂ ਲਗਾਤਾਰ ਜੁੜ ਜਾਓ, ਤਾਂ ਵੀਡੀਓ ਜ਼ਰੂਰ ਸ਼ੇਅਰ ਕਰ ਦਿਆ ਜੇ। ਤੇ ਜਿਹੜਾ ਸਾਡਾ ਚੈਨਲ ਹੈ Sadi Dharti Sade Lok YouTube channel ਹੈ, ਤਾਂ ਉਹਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਤੇ ਇੱਥੇ ਕਮੈਂਟਾਂ ਦੇ ਵਿੱਚ ਆਪਣੀ ਜਿਹੜੀ ਰਾਏ ਜ਼ਰੂਰ ਦੱਸ ਦੇਣਾ। ਸੋ ਆਪਾਂ ਜਿੱਥੇ ਤੁਹਾਡੇ ਨਾਲ ਅੰਕੜੇ ਸ਼ੇਅਰ ਕਰਾਂਗੇ ਸ਼ਾਮ ਦੇ, ਨਾਲ ਹੀ ਜਿਹੜੇ ਮੌਕੇ ਦੇ ਹਾਲਾਤ ਏ ਉਹਨਾਂ ਬਾਰੇ ਵੀ ਵਿਚਾਰ ਚਰਚਾ ਕਰਾਂਗੇ। ਨਾਲ ਹੀ ਇੱਕ ਵੱਡਾ ਅਲਰਟ punjab ਵਾਸਤੇ ਆ ਰਿਹਾ ਹਰੀਕੇ ਹੈੱਡਵਰਕਸ ਤੋਂ, ਸੋ ਉਹਦੇ ਤੇ ਵੀ ਆਪਾਂ ਵਿਚਾਰ ਚਰਚਾ ਕਰਾਂਗੇ, ਕਿਉਂਕਿ ਲਗਾਤਾਰ ਜਿਹੜੀਆਂ ਬਾਰਿਸ਼ਾਂ ਆ ਰਹੀਆਂ, ਜਿਸ ਤਰ੍ਹਾਂ ਪੌਂਗ ਡੈਮ ਦੇ ਹਾਲਾਤ ਬਣੇ ਹੋਏ ਆ, ਜਿਸ ਤਰ੍ਹਾਂ ਭਾਖੜਾ ਡੈਮ ਦੇ ਹਾਲਾਤ ਬਣੇ ਹੋਏ ਆ, ਉਸ ਚੀਜ਼ ਨੂੰ ਲੈ ਕੇ ਆਪਾਂ ਨੂੰ ਇਹ ਗੱਲ ਸਮਝਣੀ ਪਊਗੀ ਕਿ ਸਾਡੇ ਵਾਸਤੇ ਜਿਹੜੇ ਅਗਲੇ ਇੱਕ ਦੋ ਦਿਨ ਕਿੰਨੇ ਖਤਰਨਾਕ ਹੋ ਸਕਦੇ ਆ। ਇਹ ਜ਼ਾਹਿਰ ਜਿਹੀ ਗੱਲ ਹੈ, ਜਦੋਂ ਭਾਖੜਾ ਡੈਮ ਆਪਣੇ ਅਖੀਰਲੇ ਪੱਧਰ ਤੇ ਹੋਵੇ ਤੇ ਜਿਹੜਾ ਪੌਂਗ ਡੈਮ ਹੈ ਆਪਣੇ ਅਖੀਰਲੇ ਪੱਧਰ ਤੇ ਹੋਵੇ ਤਾਂ ਸਾਨੂੰ ਆਪ ਹੀ ਸਮਝ ਲੈਣਾ ਚਾਹੀਦਾ ਹੈ ਕਿ ਆਉਣ ਵਾਲੇ ਇੱਕ ਦੋ ਦਿਨ ਕਿੰਨੇ ਖਤਰਨਾਕ ਹੋ ਸਕਦੇ ਆ ਸਾਡੇ ਵਾਸਤੇ, ਖਾਸ ਤੌਰ ਤੇ ਫਿਰੋਜ਼ਪੁਰ ਫਾਜ਼ਿਲਕੇ ਵਾਲੀ ਸਾਈਡ ਤੇ ਜਾਂ ਹੁਸੈਨੀ ਵਾਲਾ ਹੈਡਵਰਕਸ ਤੋਂ ਅੱਗੇ ਜਿਹੜੇ ਲੋਕ ਨੇ ਜਾਂ ਜਿਹੜੇ ਪਿੱਛੇ ਬਿਆਸ ਬਾਊਪੁਰ ਮੰਡ ਦੇ ਇਲਾਕੇ ਹੈਗੇ, ਕਪੂਰਥਲਾ, ਸੁਲਤਾਨਪੁਰ ਲੋਧੀ ਏਰੀਏ ਦੇ ਇਲਾਕੇ ਹੈਗੇ ਆ। ਸੋ ਵੱਡੀ ਅਪਡੇਟ ਉਹਦੇ ਨਾਲ ਇਹੀ ਹੈ ਕਿ ਅਸੀਂ ਹੁਣ ਵੀ ਮੈਨੂੰ ਇੱਕ ਦੋ ਫੋਨ ਆਏ ਆ, ਕੁਝ ਸਿੰਘਾਂ ਨਾਲ ਵਿਚਾਰ ਚਰਚਾ ਕਰ ਰਹੇ ਸੀ ਕਿ ਇਹ ਕੀ ਹਾਲਾਤ ਨੇ। ਸੋ ਉਹਦੇ ਤੇ ਵਿਚਾਰ ਚਰਚਾ ਵੀ ਕੀਤੀ। ਸੋ ਵਿਚਾਰ ਚਰਚਾ ਦੇ ਵਿੱਚ ਬੜੀ ਗਹਿਰੀ ਕਸ਼ਮਕਸ਼ ਇਹ ਹੈ ਕਿ ਜਿਸ ਤਰ੍ਹਾਂ ਪਾਣੀ ਲਗਾਤਾਰ ਵੱਧ ਰਿਹਾ ਜਾਂ ਇਹ ਪਾਣੀ ਲੰਬਾ ਹੋ ਰਿਹਾ ਜਾਂ ਜਿਹੜਾ ਦਰਿਆ ਜਿਹੜੇ ਸਤਲੁਜ ਜਿਹੜਾ ਦੋਨਾਂ ਸਾਈਡਾਂ ਤੇ ਤੁਸੀਂ ਬੰਨ੍ਹ ਲੱਗੇ ਹੋ, ਉਹਨਾਂ ਦੇ ਵਿੱਚ ਵੱਡੇ ਪੱਧਰ ਤੇ ਪਾਣੀ ਦਾ ਜਿਹੜਾ ਜਮਾਵੜਾ, ਉਸ ਚੀਜ਼ ਨੂੰ ਲੈ ਕੇ ਜਿਹੜਾ ਲਗਾਤਾਰ ਬਣਿਆ ਹੋਇਆ ਤੇ ਆਉਣ ਵਾਲੇ ਦਿਨਾਂ 'ਚ ਵੱਡਾ ਖਤਰਾ ਪੈਦਾ ਹੋ ਸਕਦਾ। ਤੁਹਾਡੇ ਨਾਲ ਅੰਕੜੇ ਵੀ ਸਾਂਝੇ ਕਰ ਦਿੰਦੇ ਹਾਂ ਔਰ ਇਸ ਵੀਡੀਓ ਨੂੰ, ਚੱਲਦੀ ਹੋਈ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਆ ਜੇ ਗਰੁੱਪਾਂ ਦੇ ਵਿੱਚ, ਤਾਂ ਕਿ ਅਸੀਂ ਤੁਹਾਡੇ ਨਾਲ ਲਗਾਤਾਰ ਵਿਚਾਰ ਚਰਚਾ ਸਾਂਝੀ ਕਰਦੇ ਰਹੀਏ। ਸੋ ਇਹਦੇ 'ਚ ਆਪਣਾ ਸਤਲੁਜ ਦਰਿਆ ਦੇ ਵਿੱਚ ਵੱਡੀ ਅਪਡੇਟ ਹੈਗੀ ਹੈ। ਹੁਣ ਸਤਲੁਜ ਦਰਿਆ ਮਚਾਏਗਾ ਤਬਾਹੀ। ਰੋਪੜ ਦੇ ਹੜ੍ਹ ਵਾਲੇ ਗੇਟ ਖੋਲ੍ਹਣ ਪਿੱਛੋਂ ਦਰਿਆ 'ਚ 1 ਲੱਖ ਕਿਊਸਕ ਪਾਣੀ ਛੱਡਿਆ। ਸੋ ਜਿਹੜਾ ਰੋਪੜ ਦੇ ਹੜ੍ਹ ਵਾਲੇ ਗੇਟ ਖੋਲ੍ਹਣ ਪਿੱਛੋਂ ਜਿਹੜਾ ਰੋਪੜ ਹੈਡਵਰਕਸ ਹੈ, ਉਹਦੇ ਵਿੱਚੋਂ ਮੰਗਲਵਾਰ ਦੀ ਜੇਕਰ ਗੱਲ ਕਰਦੇ ਹਾਂ, ਸਵੇਰੇ ਤੱਕ ਫਿਲੌਰ 'ਚ 1 ਲੱਖ, 1.5 ਲੱਖ ਕਿਊਸਕ ਤੱਕ ਪਹੁੰਚ ਸਕਦਾ ਹੈ ਪਾਣੀ ਦਾ ਪੱਧਰ। ਡੀਸੀ ਹਿਮਾਂਸ਼ੂ ਅਗਰਵਾਲ ਨੇ ਲੋਕਾਂ ਨੂੰ ਦਰਿਆ ਦੇ ਕੰਢਿਆਂ ਤੋਂ ਹਟਾਉਣ ਦੇ ਦਿੱਤੇ ਹੁਕਮ। ਕਿਹਾ, ਜਲੰਧਰ ਤੇ ਸ਼ਾਹਕੋਟ ਤੋਂ ਲੋਹੀਆਂ ਤੱਕ ਬਣ ਸਕਦੇ ਨੇ ਹੜ੍ਹ ਦੇ ਹਾਲਾਤ। ਸੋ ਇਹ ਜਿਹੜਾ ਆਪਣਾ ਸਤਲੁਜ ਦਰਿਆ ਤੋਂ ਹੈ ਔਰ ਨਾਲ ਜਿਹੜੀ ਤੁਹਾਡੇ ਨਾਲ ਅਸੀਂ ਹਰੀਕੇ ਹੈਡਵਰਕਸ ਤੋਂ ਵੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਦੇ ਨੇ। ਕਰੀਬ ਸਾਡੇ ਕੋਲੇ ਸ਼ਾਮ ਦੀ 7 ਕੁ ਵਜੇ ਦੀ ਰਿਪੋਰਟ ਹੈ। ਜਿਹੜਾ ਇੱਥੇ ਪਾਣੀ ਪਹੁੰਚ ਰਿਹਾ 2,87,228 ਕਿਊਸਕ ਤੇ ਜਿਹੜਾ ਇੱਥੇ ਪਾਣੀ ਡਾਊਨ ਸਟ੍ਰੀਮ ਦੇ ਵਿੱਚ ਛੱਡਿਆ ਜਾ ਰਿਹਾ ਹਰੀਕੇ ਹੈਡਵਰਕਸ ਤੋਂ 1 ਸਤੰਬਰ 2025, ਉਹ 2,70,054 ਕਿਊਸਕ ਜਿਹੜਾ ਛੱਡਿਆ ਜਾ ਰਿਹਾ, 2,70,054 ਕਿਊਸਕ। ਤੇ ਜਿਹੜਾ ਮਹੂਕਨਾਲ ਨਹਿਰ 150 ਕਿਊਸਕ ਤੇ ਫਿਰੋਜ਼ਪੁਰ ਫੀਡਰ ਦੇ ਵਿੱਚ ਕਰੀਬ 5000 ਕਿਊਸਕ ਤੇ ਰਾਜਸਥਾਨ ਫੀਡਰ ਦੇ ਵਿੱਚ 10,395 ਕਿਊਸਕ ਛੱਡਿਆ ਜਾ ਰਿਹਾ। ਔਰ ਨਾਲ ਹੀ ਜਿਹੜਾ ਹੜ੍ਹਾਂ ਦੇ ਕਹਿਰ ਵਿੱਚ ਸਿਹਤ ਵਿਭਾਗ ਵੱਲੋਂ ਵੀ ਐਡਵਾਈਜ਼ਰੀ ਜਾਰੀ ਕਰ ਦਿੱਤੀ ਗਈ ਹੈ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਜਿਹੜਾ ਤੌਲੀਏ, ਕੱਪੜੇ ਜਾਂ ਬਿਸਤਰੇ ਨਾ ਕਰੋ ਸਾਂਝੇ, ਮੱਛਰਦਾਨੀ ਦੀ ਕਰੋ ਵਰਤੋਂ, ਕਿਉਂਕਿ ਜਿਹੜੇ ਖੜ੍ਹੇ ਪਾਣੀ ਦੇ ਵਿੱਚ ਜਾਂ ਲਗਾਤਾਰ ਪਾਣੀ ਦੇ ਵਿੱਚ ਡੇਂਗੂ ਹੋ ਸਕਦਾ। ਮੱਛਰਦਾਨੀ ਦੀ ਕਰੋ ਵਰਤੋਂ, ਪਾਣੀ ਵਾਲੇ ਖੇਤਰਾਂ 'ਚ ਬੂਟ ਤੇ ਟਾਰਚ ਲੈ ਕੇ ਹੀ ਨਿਕਲੋ ਬਾਹਰ। ਕਿਸੇ ਵੀ ਤਰ੍ਹਾਂ ਦੇ ਜ਼ਖਮ ਹੋਣ ਤੇ ਸਿਹਤ ਕਰਮੀਆਂ ਨੂੰ ਕਰੋ ਸੂਚਿਤ। ਉਬਲਿਆ ਹੋਇਆ ਜਾਂ ਕਲੋਰੀਨ ਮਿਲਿਆ ਪਾਣੀ ਹੀ ਪੀਓ।
ਸੋ ਇਹ ਵੱਡੀ ਗੱਲਬਾਤ ਹੈਗੀ ਹੈ। ਬਾਕੀ ਇਹਦੇ 'ਚ ਇੱਕ ਗੱਲ ਹੋਰ ਸਾਹਮਣੇ ਆ ਰਹੀ ਕਿ ਜਿਹੜੇ ਐਮੀ ਵਿਰਕ, ਉਸ ਦੀ ਟੀਮ ਨੇ 200 ਘਰਾਂ ਨੂੰ ਗੋਦ ਲੈਣ ਦਾ ਕੀਤਾ ਐਲਾਨ। ਕਿਹਾ ਅਸੀਂ ਉਹਨਾਂ ਦੀ ਮਦਦ ਕਰਾਂਗੇ ਜਿਨ੍ਹਾਂ ਨੇ ਹੜ੍ਹ ਦੌਰਾਨ ਆਪਣਾ ਸਭ ਕੁਝ ਗਵਾ ਲਿਆ। From Ammy Virk and team. ਸੋ ਇਹ ਵੱਡੀ ਗੱਲਬਾਤ ਹੈਗੀ ਹੈ। ਬਾਕੀ ਆਪਾਂ ਹੋਰ ਵੀ ਤੁਹਾਡੇ ਨਾਲ ਅੰਕੜੇ ਸਾਂਝੇ ਕਰ ਲੈਂਦੇ ਹਾਂ। ਤਾਂ ਹੋਰ ਵੀ ਤੁਹਾਡੇ ਨਾਲ ਅੰਕੜੇ ਅਸੀਂ ਜ਼ਰੂਰ ਸਾਂਝੇ ਕਰਾਂਗੇ। ਇਸ ਚੱਲਦੀ ਹੋਈ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਆ ਜੇ, ਤਾਂ ਕਿ ਅਸੀਂ ਜਿਹੜਾ ਤੁਹਾਡੇ ਨਾਲ ਹੋਰ ਅੱਗੇ ਗੱਲਬਾਤ ਕਰ ਸਕੀਏ। ਸੋ ਇਹਦੇ ਵਿੱਚ ਤੁਹਾਡੇ ਨਾਲ ਜਿਹੜੀ ਅਸੀਂ ਗੱਲਬਾਤ ਕਰਨੀ ਹੈ ਕਿ ਜਿਹੜੇ ਬੇਨਤੀ ਅਕਸਰ ਹੁੰਦੀ ਹੈ ਕਿ ਜਿਹੜੇ ਤੁਸੀਂ ਅਲਰਟ ਜਾਰੀ ਕਰਦੇ ਹੋ ਫਲੱਡ ਨੂੰ ਲੈ ਕੇ, ਉਹਦੇ 'ਚ ਤੁਸੀਂ ਡਰਾਉਂਦੇ ਰਹਿੰਦੇ ਹੋ ਲੋਕਾਂ ਨੂੰ, ਲੇਕਿਨ ਉਹਦੇ 'ਚ ਵੱਡੀ ਗੱਲ ਇਹ ਆ ਵੀ ਜਿਹੜੇ ਅਲਰਟ ਨੇ, ਅਲਰਟ ਸਿਰਫ ਤੁਹਾਨੂੰ ਚੌਕਸ ਰਹਿਣ ਵਾਸਤੇ ਆ, ਸਾਵਧਾਨ ਰਹਿਣ ਵਾਸਤੇ ਆ, ਕਿਉਂਕਿ ਇਹ ਜਿਹੜੀਆਂ ਵੀਡੀਓਜ਼ ਹੁੰਦੀਆਂ ਸਾਡੀਆਂ ਸਤਲੁਜ, ਬਿਆਸ ਦਰਿਆ ਦੇ ਜਿਹੜੇ ਡੈਮਾਂ ਦੇ ਕੰਢੇ ਲੋਕ ਵਸੇ ਹੋਏ ਆ, ਦਰਿਆਵਾਂ ਦੇ ਕੰਢੇ 'ਤੇ ਵਸੇ ਹੋਏ ਆ ਜਾਂ ਦਰਿਆਵਾਂ ਦੇ ਅੰਦਰ ਹੁਣ ਪਾਣੀ ਦੇ ਵਿੱਚ ਹੜ੍ਹਾਂ ਦੌਰਾਨ ਜਿਹੜੇ ਰਹਿ ਰਹੇ ਆ, ਉਹਨਾਂ ਵਾਸਤੇ ਅਲਰਟ ਹੁੰਦੇ ਆ ਕਿ ਉਹ ਸਾਵਧਾਨ ਰਹਿਣ, ਸਤਰਕ ਰਹਿਣ ਅਤੇ ਐਮਰਜੈਂਸੀ ਹਾਲਾਤਾਂ ਵਾਸਤੇ ਤਿਆਰ ਰਹਿਣ। ਅਸੀਂ ਵੀਡੀਓ ਜਿਹੜੀ ਹੁੰਦੀ ਹੈ, ਜਿਹੜੇ ਅਲਰਟ ਜਾਰੀ ਕਰਦੇ ਉਹਨਾਂ ਵਾਸਤੇ ਹੁੰਦੀ ਹੈ। ਜਿਹੜੇ punjab ਦੇ ਵਿੱਚ ਹੋਰ ਜਾਂ ਜਿੱਥੋਂ ਵੀ ਵੀਡੀਓ ਵੇਖ ਰਹੇ ਆ, ਅਸੀਂ ਉਹ ਉਹਨਾਂ ਵਾਸਤੇ ਵੀਡੀਓ ਬੇਸ਼ੱਕ ਦੀ ਇਨਫੋਰਮੇਸ਼ਨ ਹੋ ਸਕਦੀ, ਲੇਕਿਨ ਉਹਨਾਂ ਵਾਸਤੇ ਜਿਹੜੇ ਅੰਕੜੇ ਆ ਜਾਂ ਅਲਰਟ, ਇਹ ਉਹਨਾਂ ਵਾਸਤੇ ਨਹੀਂ ਹੁੰਦੇ। ਸੋ ਸੁਲੇਮਾਨ ਹੈਡਵਰਕਸ ਤੋਂ ਵੀ ਤੁਹਾਡੇ ਨਾਲ ਅਸੀਂ ਰਿਪੋਰਟ ਸਾਂਝੀ ਕਰ ਦਿੰਦੇ ਹਾਂ। ਇਹ 3 ਵਜੇ ਦੀ ਰਿਪੋਰਟ ਅੱਜ 1 ਅਗਸਤ, 1 ਸਤੰਬਰ 2025 ਦੀ ਹੈ। ਉੱਥੇ ਜਿਹੜਾ ਪਾਣੀ ਪਹੁੰਚ ਰਿਹਾ 1,24,274 ਕਿਊਸਕ ਪਹੁੰਚ ਰਿਹਾ ਤੇ 1,24,274 ਪਾਣੀ ਡਾਊਨ ਸਟ੍ਰੀਮ ਦੇ ਵਿੱਚ ਛੱਡਿਆ ਜਾ ਰਿਹਾ। ਸੋ ਇਹਦੇ ਵਿੱਚ ਜਿਹੜਾ ਹਾਈ ਅਲਰਟ ਉੱਥੇ ਜਾਰੀ ਕੀਤਾ ਗਿਆ। ਨਾਲ ਹੀ ਜਿਹੜਾ ਇਹ ਵੀ ਦੱਸ ਦਈਏ ਤੁਹਾਨੂੰ ਕਿ ਜਿਹੜਾ ਆਪਣੇ ਇਲਾਕੇ ਦੇ ਵਿੱਚ ਵੀ ਜਿਹੜਾ 2.5 ਲੱਖ ਤੋਂ ਲੈ ਕੇ ਕਰੀਬ 3 ਲੱਖ ਤੱਕ ਦਾ ਇਹ ਹਾਈ ਅਲਰਟ 'ਚ ਮੰਨਿਆ ਜਾਂਦਾ। 2.5 ਲੱਖ ਤੋਂ ਲੈ ਕੇ 3.5, 4 ਲੱਖ ਤੱਕ ਜਿਹੜਾ ਹਾਈ ਅਲਰਟ 'ਚ ਮੰਨਿਆ ਜਾਂਦਾ। ਹੋਰ ਜਿਹੜਾ ਲੋ ਫਲੱਡ ਸੀਗਾ, ਹੁਣ ਉਹਨੂੰ ਕਹਿ ਸਕਦੇ ਹਾਈ ਅਲਰਟ ਦੇ ਵਿੱਚ ਇਹ ਜਾ ਚੁੱਕਾ ਪਾਣੀ ਜਿੰਨਾ ਵੀ ਹੈਗਾ। ਸੋ ਵੱਡੀ ਗੱਲ ਇਹ ਆ ਕਿ ਜਿਹੜਾ ਪੌਂਗ ਡੈਮ ਦਾ ਲੈਵਲ ਲਗਾਤਾਰ ਵੱਧ ਰਿਹਾ ਔਰ ਨਾਲ ਹੀ ਤੁਹਾਡੇ ਨਾਲ ਅਸੀਂ ਹਰੀਕੇ ਹੈੱਡਵਰਕਸ ਦੀ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਤੀ, 2,87,000 ਤੇ 2,70,000 ਜਿਹੜਾ ਡਾਊਨ ਸਟ੍ਰੀਮਿੰਗ ਚੱਲ ਰਿਹਾ ਹੈਗਾ। ਸੋ ਲਗਾਤਾਰ ਪਾਣੀ ਵੱਧ ਸਕਦੇ ਆ। ਪੌਂਗ ਡੈਮ ਦਾ ਲੈਵਲ ਜਿਹੜਾ ਉੱਪਰਲੇ ਲੈਵਲ ਤੱਕ 1390 ਫੁੱਟ ਤੇ ਆ, 1673 ਫੁੱਟ ਜਿਹੜਾ ਭਾਖੜਾ ਡੈਮ ਦਾ ਜਿਹੜਾ ਲੈਵਲ। ਸੋ ਲਗਾਤਾਰ ਪਾਣੀ ਇਹਨਾਂ ਡੈਮਾਂ ਚੋਂ, ਇਹਨਾਂ ਦਰਿਆਵਾਂ ਦੇ ਰਾਹੀਂ, ਹੈੱਡਵਰਕਸਾਂ ਦੇ ਰਾਹੀਂ ਲਗਾਤਾਰ ਹਰੀਕੇ ਹੈੱਡਵਰਕਸ ਤੇ ਪਹੁੰਚ ਰਿਹਾ। ਸੋ ਅਸੀਂ ਇਹੀ ਬੇਨਤੀ ਕਰਾਂਗੇ ਕਿ ਜਿਸ ਤਰ੍ਹਾਂ Punjab ਲਈ ਵੀ ਅਗਲੇ 48 ਘੰਟੇ ਜਿਹੜਾ ਬਹੁਤ ਖਤਰਨਾਕ ਨੇ। 2 ਸਤੰਬਰ ਨੂੰ ਭਾਰੀ ਮੀਂਹ ਪੈ ਸਕਦਾ ਤੇ 3 ਸਤੰਬਰ ਨੂੰ ਵੀ ਭਾਰੀ ਮੀਂਹ ਪੈ ਸਕਦਾ। ਸੋ ਲਗਾਤਾਰ ਹਾਲਾਤ ਵਿਗੜਦੇ ਨਜ਼ਰ ਆਉਂਦੇ ਆ। ਅਸੀਂ ਤੇ ਇਹੀ ਬੇਨਤੀ ਕਰਾਂਗੇ ਕਿ ਤੁਸੀਂ ਸੁਰੱਖਿਅਤ ਥਾਵਾਂ ਤੇ ਆਓ। ਖਾਸ ਤੌਰ ਤੇ ਅਗਲੇ 1-2 ਦਿਨ ਵਾਸਤੇ ਸਾਡੇ ਵਾਸਤੇ ਚੁਣੌਤੀਆਂ ਭਰੇ ਰਹਿ ਸਕਦੇ ਆ, ਖਾਸ ਤੌਰ ਤੇ ਜਿਹੜੇ ਸਾਡੇ ਵੀਰ ਹੜ੍ਹਾਂ ਦੇ ਦੌਰਾਨ ਘਰਾਂ ਦੇ ਵਿੱਚ ਰਹਿ ਰਹੇ, ਉਹਨਾਂ ਦੇ ਪਸ਼ੂ ਰਹਿ ਰਹੇ ਆ। ਸੋ ਅਸੀਂ ਬੇਨਤੀ ਕਰਾਂਗੇ ਕਿ ਉਹ ਸੁਰੱਖਿਅਤ ਥਾਵਾਂ ਤੇ ਆਉਣ, ਕਿਉਂਕਿ ਬਾਰਿਸ਼ ਕਾਰਨ ਜਿਹੜਾ ਦੂਹਰੀ ਮਾਰ ਪੈ ਰਹੀ ਹੈ ਲਗਾਤਾਰ। ਸੋ ਇਸ ਚੱਲਦੀ ਹੋਈ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦੇਣਾ। ਸਾਡਾ ਜਿਹੜਾ ਚੈਨਲ ਹੈਗਾ ਇਸੇ ਨਾਂ ਤੇ, ਸਾਡਾ ਜਿਹੜਾ ਪੇਜ Sadi Dharti Sade Lok, ਉਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਸ਼ੇਅਰ, ਲਾਈਕ ਕਰਨਾ, ਪੇਜ ਨੂੰ ਫੋਲੋ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।